ਹਾਂਜੀ ਬਾਈ ਜੀ, ਅੱਜ ਅਸੀਂ ਪਹੁੰਚੇ ਹਾਂ ਖੁਸ਼ਦਿਲ ਨਰਸਰੀ ਅਰਨੀਵਾਲਾ ਵਿਖੇ, ਤੇ ਬਾਈ ਜੀ ਆਪਣਾ ਸ਼ੁਭ ਨਾਮ ਦੱਸ ਦਿਓ।
ਮੇਰਾ ਨਾਮ ਵੀਰੇ Yogesh ਹੈ ਜੀ।
Yogesh ਜੀ ਆਪਣੇ ਨਾਲ ਹੋਣਗੇ ਤੇ ਇਹ ਆਪਾਂ ਨੂੰ ਪੂਰੀ ਨਰਸਰੀ ਬਾਰੇ ਅਤੇ ਬੂਟਿਆਂ ਬਾਰੇ ਪੂਰੀ ਆਪਾਂ ਨੂੰ ਜਾਣਕਾਰੀ ਦੇਣਗੇ। ਬਾਈ ਜੀ ਕਰੀਏ ਸ਼ੁਰੂ?
ਹਾਂਜੀ ਹਾਂਜੀ ਵੀਰੇ,
ਆਜੋ ਬਾਈ ਜੀ, ਕਿੱਥੋਂ ਸ਼ੁਰੂ ਕਰੋਗੇ ਤੁਸੀਂ ਦੱਸੋ ਸਾਨੂੰ।
ਜਿੱਥੋਂ ਮਰਜ਼ੀ ਆਇਓ ਵੀਰੇ, ਇੱਥੋਂ ਦੇਖ ਲਓ।
ਬੂਟਾਂ ਬਾਰੇ ਜਾਣਕਾਰੀ ਦਿਓ ਸਾਨੂੰ। ਪਹਿਲਾਂ ਤਾਂ ਸਾਨੂੰ ਫਲਾਂ ਦੇ ਬੂਟਾਂ ਬਾਰੇ ਜਾਣਕਾਰੀ ਦੇ ਦਿਓ ਕਿ ਲੋਕਾਂ ਨੂੰ ਬੜੇ ਸ਼ੌਕੀਨ ਹੁੰਦੇ ਕਰਨ ਦੇ ਜਾਂ ਪਾਰਕਾਂ 'ਚ ਲਾਉਣ ਦੇ।
ਦੇਖੋ ਵੀਰੇ, ਫਲਦਾਰ ਪੌਦਿਆਂ ਦਾ ਤੇ ਇਹ ਹੈ ਜੀ, ਅੱਜ ਕੱਲ ਆਪਣੇ ਪਹਿਲਾਂ ਤਾਂ ਚੱਲਦੀਆਂ ਸੀ ਪੁਰਾਣੀਆਂ ਚੀਜ਼ਾਂ ਜੀ, ਜਿਵੇਂ ਅਮਰੂਦ ਹੋ ਗਿਆ ਜਾਂ ਹੋਰ ਚੀਜ਼ਾਂ ਜਿਵੇਂ ਆਪਣੇ ਆਮ ਕਿੰਨੂ ਮਾਲਟਾ ਹੋ ਗਿਆ।
ਹਾਂਜੀ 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 ਹਾਂਜੀ
ਹੁਣ ਲੋਕ ਹੋ ਗਏ, ਹੁਣ ਹਰ ਚੀਜ਼ ਆਪਣੀ ਸਰਵਾਈਵ ਕਰਨ ਲੱਗ ਗਈ ਵੀਰੇ।
ਜੀ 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 ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ, ਆਵਾਕਾਡੋ ਹੋ ਗਿਆ ਜੀ, ਸਟਾਰ ਫਰੂਟ ਹੋ ਗਿਆ, ਸੀਤਾਫਲ ਹੋ ਗਿਆ, ਇਵੇਂ ਦੀ ਚੀਜ਼ਾਂ ਹੁਣ ਆਪਣੇ ਵਧੀਆ ਸਰਵਾਈਵ ਕਰ ਰਹੀਆਂ ਨੇ ਵੀਰੇ।
ਸਰਵਾਈਵ ਕਰ ਰਹੀਆਂ ਬਾਈ ਆਪਣੇ, ਮਤਲਬ ਕਿ ਹੁਣ ਪੰਜਾਬ 'ਚ ਆਉਣ ਲੱਗ ਪਈਆਂ ਨਸਲਾਂ।
ਹਾਂਜੀ ਹਾਂਜੀ ਵੀਰੇ, ਬਾਕੀ ਹੁਣ ਆਪਾਂ ਦੇਖੋ ਨਾਰੀਅਲ ਹੈਗਾ ਜੀ, ਆਪਾਂ ਟਰਾਇਲ ਬੇਸ ਤੇ ਲਾਇਆ, ਮਤਲਬ ਆ ਦੇਖੋ ਥੱਲੇ ਡਰਮ ਵੱਢ ਕੇ ਇਸ ਹਿਸਾਬ ਨਾਲ ਟਰਾਇਲ ਬੇਸ।
ਹਾਂਜੀ। ਅੱਛਾ, ਇਹਦੀ ਜੜ ਬਾਈ ਡੂੰਘੀ ਹੈ ਜਾਂ ਡਰਮ 'ਚ ਹੈ?
ਇਹ ਫਿਲਹਾਲ ਵੀਰੇ ਆਪਾਂ ਟਰਾਇਲ ਬੇਸ ਲਾਇਆ ਜੀ।
ਅੱਛਾ
ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਹੁਣ ਆਪਾਂ ਸਰਦੀ 'ਚ ਇਹਨੂੰ ਬਚਾ ਕੇ ਦੇਖਾਂਗੇ। ਸਰਦੀ 'ਚ ਥੋੜਾ ਜਿਹਾ ਖਰਾਬ ਹੁੰਦਾ ਜੀ, ਸਰਦੀ 'ਚ ਆਪਣੇ ਜੇ ਬਚ ਗਿਆ ਵੀਰੇ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਮਤਲਬ ਫਿਰ ਅੱਗੇ ਆਪਾਂ ਲਵਾਉਣਾ ਸ਼ੁਰੂ ਕਰ ਦਾਂਗੇ ਜੀ।
ਠੀਕ ਹੈ। ਅੱਛਾ, ਮਤਲਬ ਪਹਿਲਾਂ ਹਾਂਜੀ ਠੀਕ ਹੈ, ਮਤਲਬ ਕਿ ਤੁਸੀਂ ਇੱਕ ਤਰ੍ਹਾਂ ਦੀ ਲੈਬੋਰਟਰੀ ਹੈ ਕਿ ਇੱਥੇ ਚੈੱਕ ਕਰਕੇ ਫਿਰ ਅੱਗੇ ਦਿਓਗੇ।
ਹਾਂਜੀ, ਆਪਾਂ ਸਿਰਫ ਵੀਰੇ 4 ਪੀਸ ਲੈ ਕੇ ਆਏ ਸੀ, 2 ਪੀਸ ਆਪਣੇ ਸੱਜਣ ਆ ਇੱਥੇ ਉਹਨਾਂ ਨੂੰ ਲਵਾਇਆ ਤੇ 2 ਪੀਸ ਆਪਣੇ ਵੀਰੇ ਆਪ ਆਏ ਆ।
ਠੀਕ ਹੈ ਠੀਕ ਹੈ ਠੀਕ ਹੈ ਬਾਈ, ਠੀਕ।
ਠੀਕ ਹੈ ਜੀ, ਬਾਕੀ ਆਪਣੇ ਕੋਲ ਹੋਰ ਵੀ ਕਾਫੀ ਚੀਜ਼ਾਂ ਨੇ, ਆਜੋ ਵੀਰੇ।
ਆ ਜਾਓ ਬਾਈ।
ਆ ਬਾਕੀ ਆਪਣੇ ਇਹ ਗਮਲੇ ਚ ਵਗੈਰਾ ਵਿੱਚ ਲੱਗਣ ਵਾਲੀਆਂ ਚੀਜ਼ਾਂ ਨੇ ਵੀਰੇ।
ਬਾਈ ਇਹਦਾ ਨਾਂ ਕੀ ਸੱਚ? ਇੱਕ ਬੜਾ ਮਸ਼ਹੂਰ ਆ ਬਾਈ ਇਹ।
ਇਹ ਵੀਰੇ ਡਰਾਈਸੀਨਾ ਡਰਾਕੋ ਹੈ ਜੀ, ਠੀਕ ਹੈ, ਗਮਲੇ 'ਚ ਲੱਗਣ ਵਾਲੀ ਵੈਰਾਈਟੀ ਹੈ, ਐਕਸਪੈਂਸਿਵ ਚੀਜ਼ ਹੈ।
ਅੱਛਾ, ਇਹ ਕੋਈ ਫੁੱਲ ਵੀ ਲੱਗਦੇ ਜਾਂ ਬਾਈ ਸਿੰਪਲ?
ਨਹੀਂ ਨਹੀਂ ਵੀਰੇ, ਇਹ ਬਸ ਸਜਾਵਟੀ ਪੌਦਾ ਹੈ ਜੀ।
ਅੱਛਾ ਅੱਛਾ
ਹਾਂਜੀ, ਆਜੋ ਬਾਕੀ ਤੁਹਾਨੂੰ ਵੀਰੇ ਹੋਰ ਚੀਜ਼ਾਂ ਬਾਰੇ ਦੱਸਦੇ ਹਾਂ ਜੀ।
ਬਾਈ, ਸਾਨੂੰ ਨਾ ਥੋੜੀ ਜਿਹੀ ਨੌਲੇਜ ਘੱਟ ਹੀ ਹੈ, ਤੁਸੀਂ ਨਾ ਦੱਸ ਦਿਓ ਵੀ ਸਾਨੂੰ ਜਿਹੜੀ ਚੀਜ਼ ਮਤਲਬ ਨਵੀਂ ਆਈ ਹੋਵੇ।
ਹਾਂਜੀ, ਆਹ ਚੀਜ਼ਾਂ ਵੇਖੋ ਤੇ ਵੀਰੇ ਸਾਰੀਆਂ ਆਪਣੇ ਪਈਆਂ ਆ, ਮਤਲਬ ਫੁੱਲਾਂ ਦੀਆਂ ਵੈਰਾਈਟੀਆਂ ਕੁਛ ਵੀਰੇ ਵੈਦਾਂ ਵੈਸੇ ਲੱਗਣ ਵਾਲੀਆਂ ਜ਼ਮੀਨ 'ਚ ਗਾਰਡਨ ਵਗੈਰਾ 'ਚ ਲੱਗਣ ਵਾਲੀਆਂ, ਇੱਧਰ ਦੇਖੋ ਸਾਰੀਆਂ।
ਹਾਂਜੀ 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 ਹਾਂਜੀ। ਆ ਦਿਖਾ ਦੇ ਬਾਈ ਕੈਮਰਾਮੈਨ, ਮਾਰ ਦੇ ਸਾਰੇ ਪਾਸੇ।
ਆਹ ਦੇਖੋ ਵੀਰੇ, ਆਹ ਆਪਣੇ ਰੋਜ਼ ਵਗੈਰਾ ਪਏ ਨੇ।
ਅੱਛਾ,
ਆਹ ਚੀਜ਼ ਵੀਰੇ ਦੇਖੋ ਵੀਰੇ, ਇਹ ਆਪਣੇ ਨਵੀਂ ਵੈਰਾਈਟੀ ਆਈ ਹੈ ਜੀ ਜਾਮਨ ਦੀ ਜੀ।
ਇਹ ਤਾਂ ਮੈਨੂੰ ਬਾਈ ਹਾਂ ਜਾਮਨ ਲੱਗਦਾ ਮੈਨੂੰ, ਜਾਮਨ।
ਠੀਕ ਹੈ, ਥਾਈ ਜਾਮਨ ਹੈ ਵੀਰੇ ਇਹ। ਇਹਦੇ ਵਿੱਚ ਉਹ ਦੇਖੋ ਵੱਡਾ ਸਾਈਜ਼ ਵੀ ਲੈ ਕੇ ਆਏ ਆ, ਛੋਟਾ ਸਾਈਜ਼ ਵੀ ਆਪਾਂ ਲੈ ਕੇ ਆਏ ਆ। ਇਹ ਵੀ ਆਪਾਂ ਟਰਾਇਲ ਬੇਸ ਤੇ ਲਵਾ ਰਹੇ ਹਾਂ ਵੀਰੇ।
ਇਹ ਮਤਲਬ ਅੱਛਾ, ਇਹਨਾਂ ਚ ਤੇ ਬਾਕੀਆਂ ਚ ਫਰਕ ਕੀ ਹੈ?
ਹਾਂਜੀ, ਅਜੇ ਤੱਕ ਇਹਨਾਂ ਬਾਰੇ
ਜਿਹੜੇ ਚਿੱਟੇ ਜਾਮਨ ਸੁਣੇ ਉਹ ਤਾਂ ਨਹੀਂ ਕਿਤੇ?
ਨਹੀਂ ਨਹੀਂ ਵੀਰੇ, ਇਹ ਹੈਗਾ ਥਾਈ ਜਾਮਨ ਜੀ। ਫਿਲਹਾਲ ਆਪਾਂ ਉੱਥੋਂ ਵੇਖਿਆ ਇਹਨੂੰ ਫਰੂਟ ਆ ਜਾਂਦਾ ਜਲਦੀ ਵੀਰੇ ਥੋੜਾ ਜਿਹਾ।
ਅੱਛਾ, ਵੀ ਆਮ ਜਾਮਨ ਨੂੰ 6-7 ਸਾਲ ਬਾਅਦ ਆਉਂਦਾ।
ਹਾਂਜੀ, ਆਮ ਜਾਮਨ ਨਾਲੋਂ ਜਿਵੇਂ ਉਹ 6-7 ਸਾਲ ਲੈਂਦਾ ਵੀਰੇ, ਇਹ ਉੱਥੋਂ ਕਹਿੰਦੇ ਵੀ 4-5 ਸਾਲ ਬਾਅਦ, 4 ਸਾਲ ਬਾਅਦ ਫਰੂਟ ਆ ਜਾਏਗਾ।
ਹਾਂਜੀ ਠੀਕ ਹੈ
ਇਹ ਵੀ ਆਪਾਂ ਟਰਾਇਲ ਬੇਸ ਤੇ ਲੈ ਕੇ ਆਏ ਆ ਵੀਰੇ ਇਹਨਾਂ ਚੀਜ਼ਾਂ ਨੂੰ, ਠੀਕ ਹੈ ਵੀ ਆਪਾਂ ਪਹਿਲਾਂ ਖੁਦ ਟਰਾਇਲ ਬੇਸ ਕਰਨਾ, ਉਸ ਤੋਂ ਬਾਅਦ ਲੋਕਾਂ ਨੂੰ ਲਵਾਉਣਾ ਵੀਰੇ ਆਪਣਾ।
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ, ਇੱਕ ਆਹ ਬੜੀਆਂ ਵੈਰਾਈਟੀਆਂ ਰੱਖੀਆਂ ਬਾਈ ਆਪਣੇ ਗੁਲਾਬ ਦੀਆਂ, ਚਿੱਟੇ ਗੁਲਾਬ, ਕਾਲੇ ਗੁਲਾਬ ਸਾਰੇ ਮਿਲਦੇ ਆਪਣੇ ਕੋਲੋਂ?
ਹਾਂਜੀ ਹਾਂਜੀ ਵੀਰੇ, ਇਹਨਾਂ ਵਿੱਚ ਮਲਟੀ ਕਲਰ ਵੀ ਹੈਗਾ, ਸਿੰਗਲ ਵੀ ਹੈਗਾ, ਮਲਟੀ ਕਲਰ ਵੀ ਮਿਲ ਜਾਣਗੇ।
ਹਾਂਜੀ
ਇੱਕ ਪੌਦੇ ਦੇ ਵਿੱਚ 2-3 ਤਿੰਨ ਕਲਰ ਮਿਲ ਜਾਂਦੇ ਆ ਵੀਰੇ।
ਠੀਕ ਹੈ, ਮਤਲਬ ਕੁਆਲਿਟੀ ਪੂਰੀ ਐਨ ਚੰਗੀ ਦੇਵੋਗੇ।
ਹਾਂਜੀ ਹਾਂਜੀ ਵੀਰੇ, ਕੋਈ ਵੀ ਚੀਜ਼ ਦੇਵਾਂ ਦੇਖੋ, ਆਹ ਦੇਖੋ ਮੈਂਗੋ ਲੈ ਕੇ ਆਏ ਆ ਵੀਰੇ।
ਇੱਕ ਆਹ ਬੂਟਾ ਬੜਾ ਸੋਹਣਾ ਲੱਗਿਆ ਬਾਈ, ਤੁਹਾਡੀ ਗੱਲ ਵਿੱਚ ਹੈ। ਆਹ ਕਾਹਦਾ ਹੈ?
ਹਾਂਜੀ ਹਾਂਜੀ, ਇਹ ਵੀਰੇ ਆਪਣੇ ਵੇਲ ਹੈ ਜੀ।
ਅੱਛਾ, ਇਹ ਮਤਲਬ ਕਿਸ ਚੀਜ਼ ਨੂੰ ਫੁੱਲ ਵਗੈਰਾ ਲੱਗਦੇ ਆ ਜਾਂ ਇਹਦਾ ਕਲਰ ਹੀ?
ਹਾਂਜੀ, ਇਹਨੂੰ ਨਾ ਵੀਰੇ ਆਪਣੇ ਪਿੰਕ ਕਲਰ ਦੇ ਫੁੱਲ ਆਉਣਗੇ ਜੀ, ਨਕੋਡੀਆ ਵੇਲ ਬੋਲਦੇ ਇਹਨੂੰ ਵੀਰੇ।
ਅੱਛਾ, ਠੀਕ ਠੀਕ ਹੈ। ਉਹ ਮਤਲਬ ਕਿ ਗੇਟਾਂ 'ਚ ਚੜਾਉਣ ਵਾਸਤੇ ਜਾਂ ਥੱਲੋਂ ਵੱਡੀ ਹੋ ਜਾਂਦੀ ਹੈ।
ਬਹੁਤ ਵਧੀਆ ਚੀਜ਼ ਆ। ਹਾਂਜੀ ਹਾਂਜੀ, ਬਹੁਤ ਵਧੀਆ ਚੀਜ਼ ਆ। ਹਾਂਜੀ, ਆਹ ਦੇਖੋ ਆਪਾਂ ਵੀਰੇ ਮੈਂਗੋ ਦੀ ਕੁਆਲਿਟੀ ਲੈ ਕੇ ਆਏ ਆ।
ਹਾਂਜੀ,
ਠੀਕ ਹੈ, ਇਹ ਰਸਮ ਮੈਂਗੋ ਆ ਜੀ।
ਰਸਮ ਮੈਂਗੋ,
ਹਾਂਜੀ, ਇਹਦੇ ਵਿੱਚ ਆਪਣੇ ਕੋਲ ਅਲਫਾਂਜ਼ੋ ਵੀ ਪਿਆ ਜੀ, ਮਲਿਕਾ ਵੀ ਪਿਆ, ਕੇਸਰ ਵੀ ਹੈਗਾ ਜੀ।
ਠੀਕ ਹੈ। ਹਾਂਜੀ, ਇਹ ਆਪਣੇ ਇੱਧਰ ਦੇ ਹੀ ਆ ਨਸਲਾਂ ਕਿ ਬਾਈ ਬਾਹਰ ਦੀਆਂ?
ਵੀਰੇ ਇਹ ਮਤਲਬ ਨਸਲਾਂ ਆਉਂਦੀਆਂ ਆਂਧਰਾ ਪ੍ਰਦੇਸ਼ ਤੋਂ, ਰਾਜਾ ਮੁੰਦਰੀ ਵਗੈਰਾ ਉਧਰ ਸਟੇਟ ਹੈਗੀ ਆ ਕਰਨਾਟਕਾ 'ਚ ਜੀ।
ਅੱਛਾ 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 ਅੱਛਾ, ਇਹ ਆਪਣੇ ਪੂਰੀਆਂ ਕਾਮਯਾਬ ਹੈ ਇੱਧਰ।
ਹਾਂਜੀ, ਇਹ ਆਪਣੇ ਮਤਲਬ ਆਪਾਂ ਲਵਾ ਰਹੇ ਆ ਅੱਜ ਕੱਲ, ਪੂਰੀਆਂ ਵਧੀਆ ਚੱਲ ਰਹੀਆਂ ਨੇ ਵੀਰੇ। ਆਜੋ ਬਾਕੀ ਹੋਰ ਫਰੂਟ ਦੀ ਵੀਰੇ ਤੁਹਾਨੂੰ।
ਇੱਕ ਬਾਈ ਨਾ ਇਹ ਸਾਨੂੰ ਥੋੜੀ ਜਿਹੀ ਜਾਣਕਾਰੀ ਦਿਓ ਕਿ ਕਈ ਬੂਟੇ ਹੁੰਦੇ ਆ ਕਿ ਸੇਮ ਵਾਲੇ ਏਰੀਆ 'ਚ ਨਹੀਂ ਲੱਗਦੇ ਜਾਂ ਕੋਈ ਮਤਲਬ ਕਿ ਜ਼ਿਆਦਾ ਖੁਸ਼ਕ 'ਚ ਨਹੀਂ ਲੱਗਦੇ।
ਬਾਈ ਜੀ ਪਤਾ ਕੀ ਆ, ਆਪਣੀ ਜ਼ਮੀਨ ਥੋੜੀ ਵਧੀਆ ਹੋਊਗੀ, ਜਦੋਂ ਆਪਾਂ ਨਹਿਰੀ ਪਾਣੀ ਪਾਉਣਾ ਸ਼ੁਰੂ ਕਰ ਦਾਂਗੇ ਨਾ ਵੀਰੇ, ਉਦੋਂ ਆਪਣੇ ਪੌਦੇ ਚੱਲਣਗੇ ਹੀ ਚੱਲਣਗੇ ਵੀਰੇ।
ਹਾਂਜੀ, ਇਹ ਜਿਹੜੀ ਵੈਰਾਈਟੀ ਆਪਣੀ ਇਹ ਥੋੜਾ ਜਿਹਾ ਮਤਲਬ ਕਿ ਜੇ ਸੇਮ ਵਾਲੇ ਏਰੀਆ ਤਾਂ ਚੱਲ ਜਾਣਗੇ, ਚੱਲ ਜਾਣਗੇ, ਕੋਈ ਚੱਕਰ ਨਹੀਂ ਇਹਨਾਂ ਨੂੰ।
ਹਾਂਜੀ ਵੀਰੇ ਦੇਖੋ, ਹਾਂਜੀ ਕੁਛ ਵੀ ਨਹੀਂ ਹੁੰਦਾ ਜ਼ਿਆਦਾ, ਵੀ ਜ਼ਿਆਦਾ ਸੇਮ ਵਾਲਾ ਨਾ ਹੋਵੇ, ਥੋੜਾ ਬਹੁਤਾ ਪੌਦਾ ਸਰਵਾਈਵ ਕਰ ਜਾਂਦਾ ਜੀ।
ਹਾਂ ਵੀ ਹਾਂ, ਥੋੜਾ ਬਹੁਤ ਕਰ ਜਾਂਦਾ, ਵੀ ਜ਼ਿਆਦਾ ਜੇ ਆਪਾਂ ਨੱਕ ਤੱਕ ਭਰ ਦਿਆਂਗੇ ਫਿਰ ਤਾਂ।
ਹਾਂਜੀ ਬਿਲਕੁਲ ਜੀ ਬਿਲਕੁਲ। ਇੱਕ ਤੁਸੀਂ ਅੱਜ ਕੱਲ ਪਤਾ ਕੀ ਹੁੰਦਾ, ਅੱਜ ਕੱਲ ਲੋਕ ਆਪਦੀ ਮਿੱਟੀ ਦਾ ਸੈਂਪਲ ਚੈੱਕ ਕਰਾ ਲੈਂਦੇ ਆ ਜੀ, ਉਹਦੇ ਨਾਲ ਬੜਾ ਫਰਕ ਪੈ ਜਾਂਦਾ ਵੀਰੇ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਵੀਰੇ ਮੈਂਗੋ ਦੀ ਵੈਰਾਈਟੀ ਸਾਰੀ
ਆ ਜਾ ਵੀ ਇੱਧਰ ਆ ਜਾ,
ਆ ਵੀਰੇ। ਆਪਾਂ ਆਹ ਦੇਖੋ ਫਰੂਟ ਦੀ ਵੈਰਾਈਟੀ ਆ ਵੀ, ਆ ਚੀਕੂ ਆ ਵੀਰੇ।
ਆ ਜਾ ਭੱਜ ਕੇ, ਕੈਮਰਾਮੈਨ ਸਾਡਾ ਪਿੱਛੇ ਰਹਿ ਜਾਂਦਾ ਥੋੜਾ ਜਿਹਾ। ਅੱਛਾ, ਅੱਛੇ ਕੋ ਲੱਗੇ ਵੀ ਪਏ ਆ ਬਾਈ ਨਿੱਕੇ ਨਿੱਕੇ ਨੇ।
ਹਾਂਜੀ ਵੀਰੇ, ਸਾਈਜ਼ ਦੇਖੋ ਪੌਦੇ ਦਾ ਤੁਸੀਂ, ਫੁੱਲ ਵੱਡਾ ਤੇ ਕਿਹੜਾ ਜੀ?
ਇਹ ਕਿੰਨੇ ਚਿਰ ਦਾ ਬਾਈ ਸਾਈਜ਼ ਇਹ ਆਪਣਾ, ਕਿੰਨੇ ਚਿਰ ਦੀ ਉਮਰ ਹੋ ਗਈ ਬੂਟੇ ਦੀ?
ਇਹ ਮੇਰੇ ਹਿਸਾਬ ਨਾਲ ਵੀਰੇ ਘੱਟ ਤੋਂ ਘੱਟ 3 ਸਾਲ ਦਾ ਪੌਦਾ ਹੋਊਗਾ ਜੀ।
3 ਸਾਲ ਦੇ ਬੂਟੇ ਨੂੰ ਵੇਖੋ ਮਿੱਤਰੋ, ਚੀਕੂ ਲੱਗੇ ਵੀ ਪਏ ਆ। ਹੈ
ਆ ਦੇਖੋ ਪੂਰਾ ਫਰੂਟ ਆਇਆ ਵੀਰੇ। ਇਸ ਵਾਰ ਆਪਾਂ ਨਾ ਥੋੜੀ ਕੋਸ਼ਿਸ਼ ਕੀਤੀ ਪੌਦਾ ਵੱਡਾ ਲੈ ਕੇ ਆਉਣ ਦੀ।
ਹਾਂਜੀ
ਬਾਕੀ ਆਪਣੇ ਕੋਲ ਹੋਰ ਕਾਫੀ ਕੁਆਲਿਟੀਆਂ ਪਈਆਂ। ਆਜੋ ਤੁਹਾਨੂੰ।
ਬਾਈ, ਆਪਣੇ ਕੋਲੇ ਫਰੂਟ ਵਾਲੇ ਦਿਖਾਓ ਜਿਆਦੇ ਆਪਣੇ ਕੋਲ, ਮਤਲਬ ਨਵੇਂ ਤੁਸੀਂ ਦੱਸ ਰਹੇ ਸੀ ਕਿ ਐਵਾਕਾਡੋ ਜਾਂ ਉਹ ਸਟਾਰ ਕਿਹੜਾ ਆਇਆ ਸੀ ਆਪਣੇ ਕੋਲੇ, ਕੀ ਕਹਿੰਦੇ ਆ ਜਿਹੜੇ ਉਹ ਚੀਕੂ ਤਰ੍ਹਾਂ ਲੱਗਦੇ ਉਹੀ ਹੈ ਨਾ?
ਹਾਂਜੀ ਹਾਂਜੀ, ਸਟਾਰ ਫਰੂਟ ਵਗੈਰਾ ਵੀਰੇ। ਨਹੀਂ ਵੀਰੇ, ਇਹਨੂੰ ਆਪਣੇ ਪੰਜਾਬੀ ਚ ਆਪਾਂ ਮੱਖਣ ਪੇੜਾ ਕਹਿ ਦਿੰਦੇ ਆ।
ਮੱਖਣ, ਹਾਂ ਮੱਖਣ ਫਰੂਟ, ਮੱਖਣ ਪੇੜਾ।
ਠੀਕ ਹੈ ਜੀ। ਹਾਂਜੀ, ਇਹ ਉਹ ਚੀਜ਼ ਹੈ ਵੀਰੇ, ਆਵਾਕਾਡੋ ਫਰੂਟ ਆ। ਬਾਕੀ ਦੇਖੋ ਆਪਣੇ ਇਹ ਵੀ ਆਪਾਂ ਟਰਾਇਲ ਬੇਸ ਹੀ ਆ ਵੀਰੇ।
ਅੱਛਾ ਠੀਕ ਹੈ, ਮਤਲਬ ਕਿ ਪਹਿਲਾਂ ਚੈੱਕ ਕਰਕੇ ਫੇਰ ਹੀ ਲਵਾਉਂਗੇ ਅੱਗੇ।
ਠੀਕ ਹੈ ਵੀਰੇ, ਟਰਾਇਲ ਬੇਸ ਹੀ ਆ। ਹਾਂਜੀ ਹਾਂਜੀ, ਇਹ ਟਰਾਇਲ ਬੇਸ ਤੇ ਹੀ ਆ ਵੀਰੇ ਸਾਰਾ।
ਮੈਂ ਤਾਂ ਪੁੱਛਣ ਲੱਗਿਆ ਸੀ ਕਿ
ਬਾਕੀ ਉਹ ਨਹੀਂ, ਉਹ ਕਾਜੂ ਵੀ ਪਿਆ।
ਅੱਛਾ ਕਾਜੂ ਵੀ
ਹਾਂਜੀ, ਹਰ ਚੀਜ਼ ਆਪਾਂ ਲੈ ਕੇ ਆਏ ਆ ਇਸ ਵਾਰ, ਨਵਾਂ ਨਵਾਂ ਫਰੂਟ।
ਬਾਈ ਕਿਤੇ ਸ਼ਿਮਲੇ 'ਚ ਤਾਂ ਨਹੀਂ ਲਈ ਫਿਰਦਾ ਸਾਨੂੰ ਕਿਤੇ?
ਹਾਂਜੀ, ਹੁਣ ਨਹੀਂ ਨਹੀਂ ਬਾਈ, ਹੁਣ ਜਿਹੜੀ ਚੀਜ਼ ਆਪਣੇ ਲੱਗਣੀ ਉਹ ਚੀਜ਼ ਅੱਗੇ ਚਲੋ ਵੀਰੇ, ਹੋਰ ਤੁਹਾਨੂੰ ਦਿਖਾਉਣੇ ਆ।
ਨਹੀਂ, ਇਹ ਐਵਾਕਾਡੋ ਜਾਂ ਮਤਲਬ ਕਿ ਟ੍ਰਾਇਲ ਤੇ ਲਿਆਂਦੇ, ਕਿਸੇ ਦਾ ਵੱਡਾ ਬੂਟਾ ਹੈ ਜਿਹੜਾ ਟ੍ਰਾਇਲ ਤੇ ਲਿਆਂਦਾ ਹੋਵੇ ਤੱਕ ਆਪਣੇ ਕੋਲੇ ਹੋ ਗਿਆ ਹੋਵੇ?
ਆਪਣੇ ਵੀਰੇ ਕਟਲ ਹੈ ਜੀ। ਫਿਲਹਾਲ ਵੀਰੇ ਆਪਾਂ ਇੱਥੇ ਪਿੰਡ ਹੈਗਾ ਚਾਲਾਂ ਜੀ, ਉੱਥੇ ਲਗਵਾਏ ਆ।
ਹਾਂਜੀ, ਅੱਛਾ ਅੱਛਾ,
ਬਾਕੀ ਦੇਖੋ ਅਗਲੇ ਸਾਲ ਕੀ ਰਿਜ਼ਲਟ ਦਿੰਦੇ ਆ ਜੀ।
ਠੀਕ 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 ਹੈ।
ਆਹ ਆਪਣੇ ਕਟਲ ਪਿਆ ਜੀ,
ਅੱਛਾ ਕਟਹਲ ਜਿਹੜੀ ਸਬਜ਼ੀ ਵੀ ਬਣਦੀ ਹੈ, ਕਟਾਰ ਕਟਾਰ ਕਟਾਰ।
ਕਟਾਰ ਆਪਾਂ ਜਿਹਨੂੰ ਕਹਿ ਦਿੰਦੇ ਆ, ਆਪਣੇ ਪੰਜਾਬੀ ਚ ਕਹਿ ਦਿੰਦੇ ਇਹ ਕਟਲ ਚੀਜ਼ ਆ, ਉਹ ਚੀਜ਼ ਹੈ ਜੀ ਵੀਰੇ।
ਇੱਕ ਕਟਹਲ ਤਾਂ ਸਬਜ਼ੀ ਵਾਲੀ ਹੁੰਦੀ ਬਈ, ਇੱਕ ਫਰੂਟ ਵੀ।
ਉਹੀ ਉਹੀ ਵੀਰੇ, ਉਹੀ ਚੀਜ਼ ਹੈ ਵੀਰੇ।
ਅੱਛਾ, ਇਹ ਉੱਪਰ ਨੂੰ ਵੱਧਦਾ ਕਿ ਫੈਲਰਦਾ ਵੀ ਹੈ?
ਆਹ ਕਟਲ ਹੈ ਜੀ, ਇਹ ਪੇੜ ਬਣਦਾ ਵੀਰੇ ਪੂਰਾ।
ਅੱਛਾ, ਪੂਰਾ ਦਰਖਤ ਬਣਦਾ।
ਹਾਂਜੀ, ਆ ਉਹੀ ਚੀਕੂ ਆ ਗਿਆ ਜਿਹੜਾ ਆਪਾਂ ਪਿੱਛੇ ਦੇਖਿਆ ਸੀ ਵੀਰੇ।
ਇਹ ਤਾਂ ਆਪਣਾ ਚੀਕੂ ਆ ਗਿਆ। ਹਾਂ, ਇਹ ਤਾਂ ਚੀਕੂ ਦਾ ਮਤਲਬ ਛੋਟੀ ਉਮਰ ਦੇ ਆ ਗਏ ਨਾ।
ਹਾਂਜੀ ਹਾਂਜੀ, ਆਹ ਆਪਣੇ ਕੈਪਸੂਲ ਅੰਗੂਰ ਹੈ ਵੀਰੇ, ਆਪਾਂ ਸਪੈਸ਼ਲ ਪੂਨੇ ਤੋਂ ਲਿਆ ਕੇ ਤਿਆਰ ਕਰਦੇ ਹਾਂ ਵੀਰੇ।
ਆ ਇੱਧਰ ਤੇ ਆਪਣੇ ਉਹ ਆ ਗਏ ਅੰਗੂਰ। ਅੱਛਾ, ਉਹ ਥੋੜੇ ਲੰਮੇ ਜਿਹੜੇ ਲੰਮੇ ਅੰਗੂਰ ਜਿਹਨੂੰ ਲੱਗਦੇ ਆ।
ਹਾਂਜੀ, ਆਪਾਂ ਪੂਨੇ ਤੋਂ ਲਿਆ ਕੇ ਤਿਆਰ ਕਰਦੇ ਹਾਂ ਵੀਰੇ, ਵਧੀਆ।
ਠੀਕ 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 ਹੈ।
ਤੇ ਉਸ ਤੋਂ ਬਾਅਦ ਵੀਰੇ ਆਪਣੇ ਕੋਲ ਮੈਡੀਸਿਨ ਪਲਾਂਟ ਵੀ ਹੈਗੇ ਆ, ਜਿਵੇਂ ਆ ਇਹਨੂੰ ਆਪਾਂ ਇਹ ਚਲੋ ਮੈਡੀਸਿਨ ਬੋਲ ਸਕਦੇ ਹਾਂ ਜਾਂ ਕੁਛ ਐਵੇਂ ਦਾ।
ਅੱਛਾ, ਇਹ ਪੱਥਰ ਚੱਟ ਪੰਜਾਬੀ
ਇਹ ਆਪਣੇ ਆ ਜਾਂਦੀ ਆ, ਇੱਕ ਮਿੰਟ ਕੱਟ,
ਪੌਜ਼ ਕਰੀ। ਅੱਛਾ, ਇਹ ਅਜਵਾਇਣ ਆ ਬਾਈ ਜੀ।
ਇਹ ਅਜਵਾਇਨ ਆ ਗਈ ਵੀਰੇ।
ਠੀਕ ਹੈ।
ਹਾਂਜੀ, ਇਹ ਅਜਵਾਇਨ ਦਾ ਪੌਦਾ ਇਹ ਤੁਸੀਂ ਹਾਂਜੀ ਉਹੀ ਸੁਕਾ ਕੇ ਇਹਨੂੰ ਕਰਦੇ, ਇਹਨੂੰ ਬੀ ਲੱਗਦਾ ਵੀਰੇ, ਬੀ ਲੱਗੂਗਾ ਇਹਦੇ, ਉਹ ਆਪਣੀ ਅਜਵਾਇਨ ਬਣਦੀ ਹੈ ਵੀਰੇ।
ਇਹ ਅਜਵਾਇਣ ਜਿਹੜੀ ਆਪਾਂ ਉਹ ਸਬਜ਼ੀਆਂ 'ਚ ਵਰਤਦੇ ਉਹ ਵਾਲੀ ਜਾਂ ਕਿ ਹੋਰ? ਅੱਛਾ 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 ਅੱਛਾ, ਹਾਂ, ਉਹ ਤੋਂ ਅਜਵਾਇਣ, ਠੀਕ ਠੀਕ।
ਪੂਰੀ ਖੁਸ਼ਬੂ ਆਉਂਦੇ ਵਰਗੀ ਆਊਗੀ ਪੱਤੇ ਦੇ ਵਿੱਚੋਂ ਵੀ ਖੁਸ਼ਬੂ।
ਉਹ ਪਰਲਾ ਬਾਈ ਜਿਹੜਾ ਨਰਮੇ ਵਰਗਾ, ਉਹ ਕੀ ਚੀਜ਼ ਹੈ?
ਉਹ ਨਰਮਾ ਨਹੀਂ ਵੀਰੇ, ਉਹ ਅੰਗੂਰ ਹੀ ਆ ਵੀਰੇ।
ਨਹੀਂ, ਆ ਦਿਖਾਈ ਬਾਈ।
ਇਹ ਕੈਪਸੂਲ ਅੰਗੂਰ ਆ ਵੀਰੇ ਸਾਰਾ,
ਹਾਂ, ਪੱਤੇ ਜਮਾਂ ਨਰਮੇ ਵਰਗੇ, ਨੇੜੇ ਕਰਕੇ ਦਿਖਾ ਦੇ ਨਾ।
ਕੈਪਸੂਲ ਅੰਗੂਰ ਆ ਵੀਰੇ ਸਾਰਾ ਇਹ ਆਪਣੇ ਕੋਲੇ।
ਤੇ ਸਾਡੇ ਸੱਜਣ ਨੂੰ ਹੀ ਨਾ ਕਹਿ ਦੇ ਵੀ ਅੰਗੂਰ ਰੱਖੀ ਬੈ ਆ, ਦੂਜੇ ਰੱਖੀ ਬੈਠੇ ਆ ਅੰਗੂਰ ਕਹਿ ਕੇ।
<laughs> ਉਸ ਤੋਂ ਬਾਅਦ ਵੀਰੇ ਮੈਂਗੋ ਦੀ ਵੈਰਾਈਟੀ।
ਅੱਛਾ ਬਾਈ, ਉਹ ਮਹਾਰਾਜਾ ਵਾਲੇ ਵੀ ਫਰੂਟ ਆਪਣੇ ਕੋਲੇ, ਉਹ ਸੀਤਾਫਲ,
ਹਾਂਜੀ ਹਾਂਜੀ, ਸੀਤਾਫਲ ਵੀਰੇ ਬਹੁਤ ਵਧੀਆ ਚੀਜ਼ ਹੈ ਜੀ,
ਇਹ ਵੀ ਬਾਈ ਸੁਣਿਆ ਮੈਂ ਵੀ ਇਹ ਸਰੀਰ ਵਾਸਤੇ ਬਹੁਤ ਲਾਭਦਾਇਕ ਹੈ ਨਾ, ਮੈਡੀਸਿਨ ਦੇ ਤੌਰ ਤੇ ਖਾਂਦੇ ਆ।
ਬਹੁਤ ਵਧੀਆ ਚੀਜ਼ ਹੈ। ਹਾਂਜੀ, ਬਾਕੀ ਵੇਖੋ ਟਰਾਇਲ ਬੇਸ ਹੈ ਜੀ, ਆਪਣੇ ਚੱਲ ਗਏ ਤੇ ਮੈਂ ਤਾਂ ਕਹਿੰਦਾ ਬਹੁਤ ਵਧੀਆ ਗੱਲ ਆ, ਆਪਣੇ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਬਾਕੀ ਆ ਦੇਖੋ ਸਟਾਰ ਫਰੂਟ ਪਿਆ ਵੀਰੇ,
ਵੈਰਾਈਟੀ ਬਾਈ ਸਾਰੀ ਲਿਆਂਦੀ ਹੈ। ਅੱਛਾ, ਇਹਨੂੰ ਮਤਲਬ ਕਿਵੇਂ ਦਾ ਫਰੂਟ ਲੱਗਦਾ ਬਾਈ?
ਫਰੂਟ ਹੁੰਦਾ ਵੀਰੇ ਸਟਾਰ ਫਰੂਟ
ਨਹੀਂ, ਕਿਸ ਤਰ੍ਹਾਂ ਦਾ ਖਾਣ ਚ ਮਿੱਠਾ ਜਾਂ ਕੋਈ
ਆਪਣੇ ਮਿੱਠਾ ਦਾ ਨਹੀਂ ਹੁੰਦਾ ਵੀਰੇ। ਜਿਹੜੀਆਂ ਇਹ ਚੀਜ਼ਾਂ ਨੇ ਇਹ ਥੋੜੀਆਂ ਥੋੜੀਆਂ ਹੁੰਦੀਆਂ, ਕੜਤਨ ਤਾਂ ਨਹੀਂ ਹੁੰਦੀ ਵੀਰੇ, ਮਤਲਬ ਖਾਣ ਨੂੰ ਵਧੀਆ ਵੀ ਨੇ ਤੇ ਨਹੀਂ ਵੀ ਵਧੀਆ, ਪਰ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਵਧੀਆ ਨੇ ਵੀਰੇ।
ਕੜਤਨ? ਸਰੀਰ ਲਈ ਫਾਇਦੇਮੰਦ ਹੈ, ਜਿਵੇਂ ਕਹਿ ਦਿੰਦੇ ਜੀਭ ਦਾ ਸਵਾਦ ਨਹੀਂ ਹੈ, ਅੰਦਰ ਦਾ ਸਵਾਦ।
ਹਾਂਜੀ ਹਾਂਜੀ, ਜੀਭ ਦਾ ਸਵਾਦ ਹੈ ਵੀਰੇ। ਫਰੂਟ ਆਪਣੇ ਕੋਲ ਸਾਰਾ ਹੀ ਹੈ।
ਹਾਂਜੀ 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 ਹਾਂਜੀ।
ਆਹ ਦੇਖੋ ਆਪਾਂ ਖਜੂਰ ਲੈ ਕੇ ਆਏ ਆ ਵੀਰੇ ਇਸ ਵਾਰ,
ਆ ਦਿਖਾ ਦੇ ਬਾਈ ਖਜੂਰ।
ਇਹ ਖਜੂਰ ਲੈ ਕੇ ਆਏ ਆ ਵੀਰੇ, ਵਧੀਆ ਚੀਜ਼ ਹੈ।
ਇਹ ਕਿਹੜੀ ਨਸਲ ਦੀ ਬਾਈ ਖਜੂਰ?
ਇਹ ਵਾਲੀ ਵੀਰੇ ਆਪਣੇ ਬਰੀ ਨਸਲ ਦੀ ਖਜੂਰ ਹੈ ਜੀ, ਠੀਕ ਹੈ ਜੀ।
ਅੱਛਾ,
ਪੀਲੇ ਕਲਰ ਦੀ ਫਰੂਟ ਖਜੂਰ ਆਊਗੀ, 4 ਫੁੱਟ ਤੋਂ ਆ ਕੇ ਫਰੂਟ ਆ ਜਾਂਦਾ ਵੀਰੇ।
ਖਜੂਰ ਆਊਗੀ।
ਜਦੋਂ 4 ਫੁੱਟ ਦਾ ਪੌਦਾ ਹੋ ਜਾਊਗਾ
ਕਿੰਨੇ ਸਾਲ ਦੇ ਨੂੰ ਬਾਈ ਇਹਨੂੰ ਲੱਗਣ ਲੱਗ ਜਾਂਦੇ ਆ?
ਵੀਰੇ, 4 ਆਪਣੇ 2 ਸਾਲ ਬਾਅਦ ਫਰੂਟ ਆ ਜਾਏਗਾ ਜੀ ਇਹਨੂੰ ਅੱਜ ਤੋਂ ਬਾਅਦ ਇਸ ਚੀਜ਼ ਤਾਂ, ਕਿਉਂਕਿ ਖਜੂਰ ਤਾਂ ਆਪਣੇ ਬਹੁਤ ਵਧੀਆ ਚੱਲਦੀ ਹੈ ਜੀ।
2 ਸਾਲ ਬਾਅਦ ਆਇਆ। ਹਾਂਜੀ ਹਾਂਜੀ ਹਾਂਜੀ।
ਬਾਕੀ ਚੰਦਨ ਦੀ ਵੈਰਾਈਟੀ ਹੋ ਗਈ ਵੀਰੇ, ਚੰਦਨ ਆਹ ਰੈੱਡ ਚੰਦਨ ਹੈ।
ਅੱਛਾ, ਚੰਦਨ ਉਹ ਪੁਸ਼ਪਾ ਰਾਜ ਵਾਲੀ।
ਹਾਂਜੀ,
ਲੈ ਵੀ ਮਿੱਤਰੋ, ਬਾਈ ਖਿਆਲ ਰੱਖੀ ਕਿਤੇ ਪੁਸ਼ਪਾ ਨਾ ਆਵੇ ਤੇਰੇ ਕੋਲ ਵੀ।
ਨਹੀਂ ਵੀਰੇ ਚੰਦਨ ਹੈਗਾ ਵੀਰੇ, ਇਹ ਰੈੱਡ ਚੰਦਨ ਹੈ, ਅੱਗੇ ਵਾਈਟ ਚੰਦਨ ਵੀ ਆਪਣੇ ਕੋਲ ਪਿਆ।
ਅੱਛਾ, ਇਹ ਮੈਂ ਸੁਣਿਆ ਬਈ ਇਹ ਤਾਂ ਮਤਲਬ ਕਿ 20-20 ਸਾਲ ਲਾ ਜਾਂਦੇ ਆ ਨਾ ਫਲ ਵੱਡੇ ਹੋਣ ਲੱਗੇ।
ਬਾਕੀ ਵੀਰੇ ਟਰਾਇਲ ਬੇਸ ਹੈ। ਹਾਂਜੀ, ਬਾਕੀ ਕਈ ਚੀਜ਼ਾਂ ਵੀ ਆਪਾਂ ਜੋ ਟਰਾਇਲ ਬੇਸ ਤੇ 20 ਚੀਜ਼ਾਂ ਲੈ ਕੇ ਆਏ ਆ ਨਾ ਵੀਰੇ, 10 ਚੀਜ਼ਾਂ ਆਪਣੇ ਹੋਣਗੀਆਂ ਵੀਰੇ, ਠੀਕ ਹੈ ਜੀ।
ਹਾਂਜੀ, ਹੋਣਗੀਆਂ ਹੋਣਗੀਆਂ ਬਾਈ, ਹੋਣਗੀਆਂ। ਬਾਕੀ ਹਾਂ, ਹਾਂਜੀ ਹਾਂਜੀ ਹਾਂਜੀ।
ਬਾਕੀ ਆਪਾਂ ਹਰ ਚੀਜ਼ ਆਪਾਂ ਥੋੜਾ ਹਾਈ ਟੈਕ, ਆਪਾਂ ਨਰਸਰੀ ਦਾ ਨਾਮ ਤਾਂ ਹੀ ਰੱਖਿਆ ਵੀ ਆਪਾਂ ਥੋੜਾ ਪ੍ਰੋਫੈਸ਼ਨਲ ਤਰੀਕੇ ਨਾਲ ਚੱਲੀਏ ਵੀਰੇ।
ਬਾਕੀ ਬਾਈ ਪੰਜਾਬ ਦੀ ਧਰਤੀ ਇਹੋ ਜਿਹੀ, ਹੁਣ ਤਾਂ ਸਾਰਾ ਕੁਝ ਹੀ ਹੋਣ ਲੱਗ ਗਿਆ ਆਪਣੇ, ਹਨਾ।
ਸਭ ਕੁਝ ਕਿਉਂਕਿ ਅੱਗੇ ਵੀਰੇ ਮੈਂਗੋ ਨਹੀਂ ਹੁੰਦਾ ਸੀ, ਹੁਣ ਮੈਂਗੋ ਬਹੁਤ ਵਧੀਆ ਹੁੰਦਾ।
ਮੈਂਗੋ ਬਹੁਤ ਵਧੀਆ ਹੁੰਦਾ ਬਾਈ, ਸਹੀ ਗੱਲ ਹੈ।
ਹਾਂਜੀ, ਬਹੁਤ ਵਧੀਆ ਚੀਜ਼ ਹੈ। ਨਾਰੀਅਲ ਛੋਟਾ ਵੱਡਾ ਆਪਾਂ ਸਾਰਾ ਲੈ ਕੇ ਆਏ ਆ ਵੀਰੇ।
ਹਾਂਜੀ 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 ਹਾਂਜੀ।
ਬਾਕੀ ਆਪਣੇ ਕੋਲ ਹੋਰ ਵੀ ਬਹੁਤ ਚੀਜ਼ਾਂ, ਮੈਡੀਸਿਨ ਪਲਾਂਟ ਵਗੈਰਾ ਬਹੁਤ ਪਏ ਆ ਆਪਣੇ ਕੋਲੇ। ਮੈਡੀਸਿਨ ਵਿੱਚ ਬਹੁਤ ਚੀਜ਼ਾਂ,
ਇੱਕ ਬਈ ਉਹ ਸੱਪਾਂ ਨੂੰ ਭਜਾਉਣ ਵਾਲਾ ਬੜਾ ਸੁਣਿਆ ਵੀ ਕੀ ਨਾਮ ਉਹਦਾ?
ਸਨੇਕ ਪਲਾਂਟ ਆਉਂਦਾ ਵੀਰੇ।
ਸਨੇਕ ਪਲਾਂਟ, ਉਹ ਹੈ ਆਪਣੇ ਕੋਲ?
ਹਾਂਜੀ ਹੈ ਵੀਰੇ, ਉਧਰ ਅੱਗੇ ਅੱਗੇ ਪਿਆ ਵੀਰੇ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਕਿੱਥੇ ਆ ਬਾਈ, ਦਿਖਾਇਓ। ਪੌਜ਼ ਕਰ ਦਿਓ।
ਅੱਛਾ, ਇਹ ਹੈ ਬਾਈ ਸਨੇਕ ਪਲਾਂਟ ਹੈ। ਇਹਦੇ ਨੇੜੇ ਮਤਲਬ ਸੱਪ ਨਹੀਂ ਆਉਂਦਾ?
ਹਾਂਜੀ। ਨਹੀਂ ਵੀਰੇ।
ਤੇ ਮੈਂ ਨਾ ਉੱਥੇ ਸੁਣਿਆ ਸੀ ਚੰਡੀਗੜ੍ਹ ਬਾਈ ਲਾਈ ਬੈਠਾ ਸੀਗਾ, ਇਹ ਕਹਿੰਦਾ ਸਨੇਕ ਪਲਾਂਟ ਕਹਿੰਦੇ ਇਹਨੂੰ। ਤੇ ਮੈਂ ਕਿਹਾ ਚੰਡੀਗੜ੍ਹ ਤੇਰੇ ਕੋਲ ਵੈਸੇ ਸੱਪ ਨਹੀਂ ਆਉਂਦੇਗੇ, ਸਾਡੇ ਕੋਲ ਖੇਤਾਂ 'ਚ ਆਉਂਦੇ, ਸਾਨੂੰ ਜ਼ਰੂਰਤ ਹੈ ਇਹਦੀ। ਉਹ ਹੱਸਣ ਲੱਗ ਗਿਆ, ਕਹਿੰਦਾ ਮੈਂ ਤਾਂ ਸ਼ੌਂਕ ਨੂੰ ਲਾ ਰੱਖਿਆ।
ਬਿਲਕੁਲ ਬਿਲਕੁਲ ਵੀਰੇ। ਹਾਂਜੀ ਹਾਂਜੀ, ਬਾਕੀ ਵੀਰੇ ਆਪਣੇ ਕੋਲ ਵੈਰਾਈਟੀ ਆਲਮੋਸਟ ਸਾਰੀ ਹੈ, ਹਰ ਚੀਜ਼ ਆਪਣੇ ਕੋਲ ਮਿਲ ਜਾਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ।
ਹਾਂਜੀ। ਨਹੀਂ ਬਾਈ, ਇਸ ਨਾ ਤੁਹਾਡੇ ਵੈਸੇ ਵੀ ਅੰਦਰ ਦੇਖਿਆ ਨਾ ਤਾਂ ਤਾਪਮਾਨ ਦਾ ਫਰਕ ਸੀਗਾ, ਬਾਹਰ ਥੋੜੀ ਗਰਮੀ ਮਹਿਸੂਸ ਹੁੰਦੀ ਹੈ।
ਬਾਹਰ ਵੀਰੇ ਆ ਨਾ ਜਿਹੜੀ ਆਪਣੇ ਗ੍ਰੀਨ ਲੱਗੀ ਆ ਜਾਲੀ, ਇਹ ਧੁੱਪ ਸਿੱਧਾ ਨਹੀਂ ਆਉਣ ਦਿੰਦੀ ਵੀਰੇ।
ਹਾਂ, ਹਾਂਜੀ ਹਾਂਜੀ ਹਾਂਜੀ। ਧੁੱਪ ਸਿੱਧਾ ਨਹੀਂ ਆਉਣ ਦਿੰਦੀ, ਵੈਸੇ ਵੀ ਬੂਟਿਆਂ ਕਰਕੇ ਵੀ ਇੱਕ ਵਾਤਾਵਰਨ ਦਾ ਬੜਾ ਫਰਕ ਪੈ ਜਾਂਦਾ, 2 ਡਿਗਰੀ ਤਾਪਮਾਨ ਵੈਸੇ ਡਿੱਗ ਪੈਂਦਾ ਬੂਟਿਆਂ ਕਰਕੇ।
ਹਾਂਜੀ, ਫਰਕ ਤਾਂ ਵੀਰੇ ਹਰ ਚੀਜ਼ ਨਾਲ ਪੈਂਦਾ ਹੀ ਹੈ ਜੀ। ਹਾਂਜੀ ਹਾਂਜੀ ਵੀਰੇ।
ਚਲੋ ਠੀਕ ਹੈ ਬਾਈ ਜੀ, ਤੁਹਾਡੀ ਬੜੀ ਮਿਹਰਬਾਨੀ।
ਓਕੇ ਵੀਰੇ, ਠੀਕ ਹੈ।